ਹਿਮਾਚਲ ਪ੍ਰਦੇਸ਼ ਦੇ ਖਰਾਜ 'ਚ ਘੁੰਮਣ ਗਏ ਸਪੇਨ ਦੇ ਜੋੜੇ ਨਾਲ ਉੱਥੋਂ ਦੇ ਕੁਝ ਲੋਕਾਂ ਵੱਲੋਂ ਬੁਰੀ ਤਰ੍ਹਾਂ ਨਾਲ ਕੁੱਟਮਾਰ ਕੀਤੀ ਗਈ, ਜਿਸ ਦੇ ਨਾਲ ਜ਼ਖਮੀ ਹੋਏ ਨੌਜਵਾਨ ਨੂੰ ਅੰਮ੍ਰਿਤਸਰ ਦੇ ਨਿੱਜੀ ਹਸਪਤਾਲ ਦੇ ਵਿੱਚ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਮਿਲਣ ਪਹੁੰਚੇ, ਜਿੱਥੇ ਉਹਨਾਂ ਵੱਲੋਂ ਪਰਿਵਾਰ ਨਾਲ ਮਿਲ ਕੇ ਹਰ ਤਰ੍ਹਾਂ ਦੀ ਪੰਜਾਬ ਸਰਕਾਰ ਵੱਲੋਂ ਮਦਦ ਦੇਣ ਦਾ ਭਰੋਸਾ ਦਿੱਤਾ। ਉੱਥੇ ਹੀ ਉਹਨਾਂ ਨੇ ਪੰਜਾਬ ਪੁਲਿਸ ਦੇ ਅਧਿਕਾਰੀਆਂ ਨੂੰ ਹਦਾਇਤ ਦਿੱਤੀ ਕਿ ਜਲਦ ਤੋਂ ਜਲਦ ਇਸ ਮਾਮਲੇ ਵਿੱਚ ਐਫ ਆਈ ਆਰ ਦਰਜ ਕੀਤੀ ਜਾਵੇ।
ਬਾਬਾ ਬਕਾਲਾ ਤਹਿਸੀਲ ਦੇ ਅੰਮ੍ਰਿਤਸਰ ਤੋਂ ਹੀ। ਉਹ ਤੇ ਉਹਨਾਂ ਦੀ ਵਾਈਫ ਤੇ ਉਹਨਾਂ ਦਾ ਭਾਈ ਸਾਹਿਬ ਪਿਛਲੇ ਦਿਨੀ ਡਲਹੌਜੀ ਤੇ ਡਲਹੌਜੀ ਤੋਂ ਅੱਗੇ ਖਜਾਰ ਇੱਕ ਕਸਬਾ ਥੋੜਾ ਵੇਖਣ ਵਾਲੀ ਪਲੇਸ, ਉੱਥੇ ਗਏ ਸੀਗੇ। ਉੱਥੇ ਇਹਨਾਂ ਦਾ ਝਗੜਾ ਹੋਇਆ ਤੇ ਸਮੂਹਕ ਭੀੜ ਨੇ ਇਹਨਾਂ ਤੇ ਹਮਲਾ ਕੀਤਾ ਔਰ ਇਹਨਾਂ ਨੂੰ ਗੰਭੀਰ ਸੱਟਾਂ ਲੱਗੀਆਂ। ਪਿਛਲੇ ਤਿੰਨ ਚਾਰ ਦਿਨ ਤੋਂ ਆਪਣਾ ਇਲਾਜ ਕਰਾ ਰਹੇ। ਉਹਨਾਂ ਦਾ ਮੈਂ ਪਤਾ ਲੈਣ ਆਇਆ ਸੀਗਾ ਔਰ ਅਸੀਂ ਵੱਲੇ ਤੈਅ ਕੀਤਾ, ਕਿਉਂਕਿ ਪੰਜਾਬ ਦੇ ਬਹੁਤ ਸਾਰੇ ਜਿਹੜੇ ਟੂਰਿਸਟ ਆ ਉਹ ਵੀ ਬਾਹਰ ਜਾਂਦੇ ਆ ਹਿਮਾਚਲ ਦੇ ਵਿੱਚ, ਔਰ ਜਿਹੜੇ ਐਨ ਆਰ ਆਈ ਵੀਰ ਜੇ ਆਉਂਦੇ ਆ ਤੇ ਉਹਨਾਂ ਨਾਲ ਇਦਾਂ ਘਟਨਾ ਵਾਪਰਦੀ ਆ, ਉਹ ਬੜੀ ਮਾੜੀ ਗੱਲ ਹੈ। ਸੋ ਕਿਉਂਕਿ ਅਜੇ ਸਾਡਾ ਉੱਥੇ ਬਹੁਤਾ ਸੰਪਰਕ ਨਹੀਂ ਹੋਇਆ, ਮੈਂ ਕੋਸ਼ਿਸ਼ ਕਰੂੰਗਾ ਹਿਮਾਚਲ ਦੇ ਮੁੱਖ ਮੰਤਰੀ ਨੂੰ ਮਿਲਣ ਲਈ। ਡੀਜੀਪੀ ਸਾਹਿਬ ਨੂੰ ਮੈਂ ਕਾਲ ਕੀਤੀ ਪਰ ਉਹ ਆਊਟ ਆਫ ਸਟੇਸ਼ਨ ਨੇ। ਹਿਮਾਚਲ ਦੇ ਡੀਜੀਪੀ ਸਾਹਿਬ ਨਾਲ ਹੁਣੇ ਮੈਂ ਟਰਾਈ ਕਰ ਰਿਹਾ ਸੀਗਾ ਪਰ ਉਹ ਕਹਿੰਦੇ ਜੀ ਆਊਟ ਆਫ ਸਟੇਸ਼ਨ ਨੇ। ਉਹ ਆ ਜਾਂਦੇ ਆ। ਮੈਂ ਅੱਜ ਕੋਸ਼ਿਸ਼ ਕਰ ਰਿਹਾ ਕਿ ਟਾਈਮ ਮਿਲ ਜੇ ਤੇ ਮੈਂ ਹਿਮਾਚਲ ਦੇ ਸੀਐਮ ਸਾਹਿਬ ਨੂੰ, ਡੀਜੀਪੀ ਸਾਹਿਬ ਨੂੰ ਮਿਲ ਕੇ ਇਸ ਮਸਲੇ ਦੀ ਜਿਹੜੀ ਹੈ ਉਹ ਜਾਂਚ ਕਰਾਉਣ ਦੀ ਆਪਾਂ ਮੰਗ ਕਰਾਂਗੇ ਕਿ ਕੌਣ ਲੋਕ ਸੀਗੇ ਜਿਹੜੇ ਇਹਨਾਂ ਨੂੰ ਪਏ। ਔਰ ਅਸੀਂ ਮਤਲਬ ਆਪਣੇ ਤੌਰ ਤੇ ਉਹਨਾਂ ਨੂੰ ਕਿਹਾ ਕਿ ਉਹ ਬਿਆਨ ਦੇਣ। ਅਸੀਂ ਇੱਕ ਜ਼ੀਰੋ ਐਫ ਆਈ ਆਰ ਹੁੰਦੀ ਹੈ, ਅਸੀਂ ਇੱਥੇ ਮਤਲਬ ਮਾਮਲਾ ਜਿਹੜਾ ਪਰਚਾ ਦਰਜ ਕਰਾਂਗੇ ਉਹਨਾਂ ਦੇ ਖਿਲਾਫ ਔਰ ਉਹ ਪਰਚਾ ਦਰਜ ਕਰਕੇ ਹਿਮਾਚਲ ਗੌਰਮੈਂਟ ਨੂੰ ਭੇਜਾਂਗੇ ਤੇ ਅਸੀਂ ਇਸ ਕੇਸ ਦੀ ਡੀਪਲੀ ਜਾਂਚ ਕਰਾਵਾਂਗੇ ਕਿ ਕਿਉਂ ਇਹ ਘਟਨਾ ਵਾਪਰੀ ਹੈ, ਕਿਹੜੇ ਦੋਸ਼ੀ ਹੈ। ਉਹ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਤੱਕ ਜਿਹੜੀ ਹੈ ਅਸੀਂ ਹਰ ਸੰਭਵ ਜਿਹੜੀ ਹੈ ਕੋਸ਼ਿਸ਼ ਕਰਾਂਗੇ। ਇਸ ਕਰਕੇ ਮੈਂ ਆਇਆ ਸੀਗਾ। ਕੱਲ ਵੀ ਆਉਣ ਦਾ ਪ੍ਰੋਗਰਾਮ ਸੀਗਾ ਪਰ ਕੱਲ ਉਹਨਾਂ ਦੀ ਕੋਈ ਮੀਟਿੰਗ ਸੀਗੀ, ਉਹ ਵਿਚਾਰੇ ਉੱਧਰ ਬਿਜੀ ਸੀਗੇ। ਸੋ ਉਹ ਮੈਂ ਉਹਨਾਂ ਨੂੰ ਭਰੋਸਾ ਦਵਾ ਕੇ ਆਇਆ ਪੰਜਾਬ ਸਰਕਾਰ ਵੱਲੋਂ। ਮੈਂ ਉਹਨਾਂ ਨੂੰ ਕਿਹਾ ਕਿ ਪੂਰੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਸੀਐਮ ਸਾਹਿਬ, ਸਾਰੀ ਉਹਨਾਂ ਦੀ ਗੌਰਮੈਂਟ ਜਿਹੜੀ ਆ ਉਹ ਤੁਹਾਡੇ ਨਾਲ ਹੈ। ਔਰ ਇਹ ਵੀ ਕਿਹਾ ਕਿ ਕਿਸੇ ਕਿਸਮ ਦੀ ਮੈਡੀਕਲੀ ਕਿਸੇ ਵੀ ਕਿਸਮ ਦੀ ਉਹਨਾਂ ਨੂੰ ਮਦਦ ਦੀ ਲੋੜ ਪਊ ਤੇ ਪੰਜਾਬ ਸਰਕਾਰ ਤੋਂ।
ਪਰ ਜਿਹੜਾ ਮਾਹੌਲ ਸਿਰਜਿਆ ਗਿਆ, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ, ਕਿੰਨਾ ਗਲਤ ਹੈ?
ਨਹੀਂ ਨਹੀਂ, ਇਹ ਗਲਤ ਹੈ, ਬਹੁਤ ਹੀ ਗਲਤ। ਇਹ ਤਾਂ ਵਿਚਾਰੇ ਬਾਹਰੋਂ ਆਏ ਸੀ। ਇੱਥੇ ਵੀ ਦੇਖੋ ਆਪਣਾ ਅੰਮ੍ਰਿਤਸਰ ਜਿਹੜਾ ਟੂਰਿਸਟ ਹੱਬ ਆ, ਸਾਡੇ ਇੱਥੇ ਕਿੰਨੇ ਲੋਕ ਆਉਂਦੇ ਆ, ਲੱਖਾਂ ਲੋਕ ਰੋਜ਼ ਆਉਂਦੇ ਆ, ਤੇ ਜੇ ਇੱਥੇ ਇਦਾਂ ਦੀ ਘਟਨਾ ਹੋਵੇ ਤੇ ਉਹ ਕਿੰਨੀ ਮਾੜੀ ਗੱਲ ਹੈ। ਬੰਦੇ ਬਾਹਰ ਤੁਸੀਂ ਜਾਂਦੇ ਹੋ, ਦੇਖੋ ਉੱਥੇ ਸ਼ਿਮਲੇ ਤੋਂ ਸਾਡੇ ਸਭ ਲੋਕ ਦੋਸਤ ਮਿੱਤਰ ਕਈ ਨੇ ਪਰਿਵਾਰਾਂ ਸਮੇਤ ਬੱਚਿਆਂ ਸਮੇਤ ਗਏ ਆ, ਤੇ ਜੇ ਉੱਥੇ ਇਦਾਂ ਦੀ ਘਟਨਾ ਹੁੰਦੀ ਹੈ ਤੇ ਇਹ ਬਹੁਤ ਮਾੜੀ ਘਟਨਾ ਹੈ, ਨਿੰਦਨਯੋਗ ਹੈ। ਔਰ ਮੈਂ ਇਹਦੀ ਨਿੰਦਾ ਵੀ ਕਰਦਾ ਔਰ ਮੈਂ ਹਿਮਾਚਲ ਦੇ ਮੁੱਖ ਮੰਤਰੀ ਨੂੰ ਕਹੂੰਗਾ ਕਿ ਆਪਣੀ ਸਟੇਟ ਦੇ ਵਿੱਚ।
ਲਾ ਐਂਡ ਆਰਡਰ ਜਿਹੜਾ ਖਾਸ ਤੌਰ ਤੇ ਟੂਰਿਸਟਾਂ ਦਾ, ਕਿਉਂਕਿ ਹਿਮਾਚਲ ਤੇ ਬੇਸ ਹੀ ਜਿਹੜਾ ਜ਼ਿਆਦਾ ਜਿਹੜਾ ਉਹ ਟੂਰਿਜ਼ਮ ਦੇ ਉੱਤੇ ਹੈ, ਉਹ ਇਹਨੂੰ ਮਤਲਬ ਸੰਭਲ ਕੇ ਜਿਹੜਾ ਉਹ ਕੋਸ਼ਿਸ਼ ਕਰਨ ਕਿ ਹਿਮਾਚਲ ਦੇ ਵਿੱਚ ਇੱਦਾਂ ਦੀ ਮੁੜ ਕੇ ਕੋਈ ਘਟਨਾ ਨਾ ਵਾਪਰੇ।
ਇੱਕ ਮੋਬਾਈਲ ਦੇ ਵਿੱਚ ਵੀਡੀਓ ਬਣਾਈ ਗਈ ਸੀ ਇਹਨਾਂ ਵੱਲੋਂ, ਉਹ ਡਿਲੀਟ ਕਰਾਈ ਗਈ ਪੁਲਿਸ ਵੱਲੋਂ, ਤੇ
ਉਹ ਵੀ ਡਿਲੀਟ ਕਰ ਲਈ।
ਅਸੀਂ ਅਸੀਂ ਐਫ ਆਈ ਆਰ ਦਰਜ ਕਰ ਰਹੇ ਔਰ ਉਹ ਚੀਜ਼ਾਂ ਹੀ ਬਾਅਦ ਦੇ ਵਿੱਚ ਉਹਦੀ ਜਾਂਚ ਕਰਾਵਾਂਗੇ।
ਕਿੱਦਾਂ ਦੇਖਦੇ ਜੀ?
ਐਫ ਆਈ ਆਰ ਦੇ ਕੀ ਹੁਕਮ ਕੀਤੇ ਗਏ?
ਐਫ ਆਈ ਆਰ ਦੇ ਹੁਕਮ ਕਰਦੇ ਆ ਕਿ ਜ਼ੀਰੋ ਐਫ ਆਈ ਆਰ ਜਿਹੜੀ ਹੁੰਦੀ ਹੈ ਇੱਕ, ਉਹ ਅਸੀਂ ਦਰਜ ਕਰਾਂਗੇ। ਉਹ ਬਿਆਨ ਦੇਣਗੇ ਉਹਨੇ ਉਹਨੇ ਡੇਢ ਦੋ ਘੰਟਿਆਂ ਦੇ ਵਿੱਚ ਪਰਚਾ ਦਰਜ ਹੋ ਜਾਊਗਾ। ਉਹਦੇ ਤੋਂ ਬਾਅਦ ਫਿਰ ਅਸੀਂ ਉਹ ਹਿਮਾਚਲ ਗੌਰਮੈਂਟ ਨੂੰ ਭੇਜਾਂਗੇ, ਫਿਰ ਹਿਮਾਚਲ ਗੌਰਮੈਂਟ ਨਾਲ ਸੰਪਰਕ ਕਰਕੇ ਜਿਹੜਾ ਇਸ ਕੇਸ ਦੀ ਪੂਰੀ ਡੀਪਲੀ ਜਾਂਚ ਕਰਾਂਗੇ।
ਸਰ, ਇੱਕ ਕੰਗਨਾ ਰਣੌਤ ਨੂੰ ਲੈ ਕੇ ਇਸ ਤਰੀਕੇ ਦੇ ਇਹਨਾਂ ਨੇ ਵੀ ਦੱਸਿਆ ਪਰਿਵਾਰ ਵਾਲੇ ਕਿ ਕੰਗਨਾ ਰਣੌਤ ਨੂੰ ਲੈ ਕੇ ਇਸ ਤਰ੍ਹਾਂ ਕੀਤਾ ਗਿਆ।
ਨਹੀਂ ਨਹੀਂ, ਇਹ ਬਿਲਕੁਲ ਨਹੀਂ ਇਹ ਚੀਜ਼ ਸਾਹਮਣੇ ਆਈ। ਔਰ ਜੇ ਸਾਹਮਣੇ ਆ- ਜੇ ਇੱਦਾਂ ਵੀ ਹੋਇਆ ਹੋਵੇ ਤਾਂ ਤਾਂ ਵੀ ਮਾੜਾ, ਜਿੱਦਾਂ ਵੀ ਹੋਇਆ ਹੋਵੇ ਬਹੁਤ ਮਾੜੀ ਗੱਲ ਹੈ। ਘਟਨਾ ਮਾੜੀ ਹੈ, ਕਿਸੇ ਵੀ ਰੂਪ ਦੇ ਵਿੱਚ ਹੋਈ ਹੈ ਘਟਨਾ, ਬਹੁਤ ਨਿੰਦਣਯੋਗ। ਹਾਂ ਹਾਂ।
ਠੀਕ ਹੈ।
प्रॉपर्टी बेचने और खरीदने के लिए संपर्क करें फेयर डील प्रॉपर्टीज।